ਬਿਹਤਰ ਭਵਿੱਖ ਦੀ ਆਸ ਵਿੱਚ ਅਸੀਂ ਬਾਹਰ ਜਾਂਦੇ ਹਾਂ, ਪਰ ਕਈ ਵਾਰੀ ਅਜਿਹੇ ਹਾਦਸੇ ਹੋ ਜਾਂਦੇ ਨੇ ਕਿ ਉਹ ਬਿਹਤਰ ਭਵਿੱਖ ਜਿਹੜਾ ਹੈ ਉਹ ਸਾਡੇ ਲਈ ਇੱਕ ਨਾਈਟਮੇਅਰ, ਇੱਕ ਬੁਰਾ ਸੁਪਨਾ ਬਣ ਕੇ ਰਹਿ ਜਾਂਦਾ ਹੈ। ਅਜਿਹਾ ਹੀ ਕੁਝ ਹੋਇਆ ਅੰਮ੍ਰਿਤਸਰ ਦੇ ਤੁੰਗਬਾਲਾ ਇਲਾਕੇ ਦੇ ਵਿੱਚ, ਜਿੱਥੇ ਕਿ ਦੋ ਨੌਜਵਾਨ ਜਾਂਦੇ ਹਨ ਬਾਹਰਲੇ ਦੇਸ਼ ਵਿੱਚ ਤੇ ਉੱਥੇ ਜਾ ਕੇ ਉਹਨਾਂ ਤੇ ਕੋਈ ਅਜਿਹੇ ਕੇਸ ਪੈ ਜਾਂਦੇ ਨੇ ਕਿ ਉਹਨਾਂ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ ਤੇ ਪੰਜਾਬ ਸਰਕਾਰ ਦੇ ਅੱਗੇ ਉਹ ਗੁਹਾਰ ਲਗਾਉਂਦੇ ਨੇ ਉਹਨਾਂ ਦਾ ਪਰਿਵਾਰ, ਤੇ ਉਹ ਪੰਜਾਬ ਸਰਕਾਰ ਜਿਹੜੀ ਹੈ ਉਹਨਾਂ ਦੀ ਮਦਦ ਕਰਦੀ ਹੈ। ਖਾਸ ਕਰਕੇ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਉਹਨਾਂ ਦੀ ਜਿਹੜੀ ਹੈ ਉਹ ਮਦਦ ਕੀਤੀ ਗਈ ਹੈ। ਤੇ ਅੱਜ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕੀ ਹੈ ਮਾਮਲਾ। ਅਤੇ ਲੜਕੇ ਦੇ ਜਿਹੜੇ ਪਿਤਾ ਨੇ ਸਰਦਾਰ ਮਨਜੀਤ ਸਿੰਘ, ਤੁੰਗਬਾਲਾ ਰਹਿੰਦੇ ਨੇ। ਦੂਸਰਾ ਲੜਕਾ ਕਰਨਵੀਰ ਸਿੰਘ ਹੈ, ਜਿਹੜਾ ਕਿ ਸੁਲਤਾਨਵਿੰਡ ਇਲਾਕੇ ਦਾ ਰਹਿਣ ਵਾਲਾ ਹੈ, ਤੇ ਇੱਕ ਤੁੰਗਬਾਲਾ ਦਾ ਜਿਹੜਾ ਅਮਨਦੀਪ ਸਿੰਘ, ਜਿਸ ਦੀ ਉਮਰ 23 ਸਾਲ ਹੈ, ਉਹ ਜਿਹੜਾ ਹੈ ਉਹਦੇ ਘਰ ਅਸੀਂ ਪਹੁੰਚੇ ਹਾਂ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ।
ਉੱਥੇ ਕੋਈ ਮਿਸ ਹੈਪਨਿੰਗ ਹੋ ਗਈ ਹੋਸਟਲ ਦੇ ਵਿੱਚ, ਫੜ ਲਿਆ ਗਿਆ ਤੇ ਮੁੜ ਕੇ ਬਾਅਦ ਚ ਇਹਨਾਂ ਨੂੰ ਡੇਢ ਮਹੀਨਾ ਰੱਖਿਆ ਤੇ ਇਹਨਾਂ ਨੂੰ ਮਤਲਬ ਇਨਕੁਆਇਰੀ ਆਪਣੀ ਕਰਕੇ ਤੇ ਮੁੜ ਕੇ ਬਸ ਇਹਨਾਂ ਨੂੰ ਛੱਡ ਦਿੱਤਾ ਗਿਆ ਬੇਕਸੂਰ ਕਰਕੇ। ਉਹ
ਤੁਹਾਨੂੰ ਕਦੋਂ ਫੋਨ ਆਇਆ ਜੀ ਉਹਨਾਂ ਦਾ?
ਅੱਜ ਹੁਣ ਰਾਤੀ ਆਇਆ ਹਲੀ ਫੋਨ, ਰਾਤੀ ਆਇਆ ਫੋਨ।
ਤੇ ਮੰਤਰੀ ਸਾਹਿਬ ਨੇ, ਪੰਜਾਬ ਸਰਕਾਰ ਤੁਸੀਂ ਇਹਨਾਂ ਕੋਲ ਗਏ ਸੀ?
ਮੈਂ ਇਹਨਾਂ ਕੋਲ ਅਸੀਂ ਇੱਕ ਮਹੀਨਾ ਪਹਿਲਾਂ ਗਏ ਸਾਂ ਤੇ ਇਹਨਾਂ ਸਾਡੀ ਪੂਰੀ ਹੈਲਪ ਕੀਤੀ ਇਹਨਾਂ ਨੇ, ਤੇ ਉਹਦੇ ਕਰਕੇ ਅੱਜ ਬੱਚੇ ਸਾਡੇ ਸਮਝੋ ਕੋਲ ਹੀ ਆ ਜੀ ਹੁਣ।
ਕਿੰਨਾ ਕੁ ਔਖਾ ਸੀਗਾ ਕੰਮ ਜਿਹੜਾ?
ਮਹਾਰਾਜ, ਔਖਾ ਤੇ ਤੁਹਾਨੂੰ ਪਤਾ ਹੀ ਹੈ, ਉੱਥੇ ਮਿਸ ਹੈਪਨਿੰਗ ਹੋਈ, ਉੱਥੇ ਮੌਤਾਂ ਹੋਈਆਂ ਤੇ ਉਹਦੇ ਕਰਕੇ ਫਿਰ ਇਹਨਾਂ ਨੂੰ ਫੜਿਆ ਗਿਆ। ਚਲੋ ਪਹਿਲਾਂ ਮਾਲਕਾਂ ਨੂੰ ਫੜਿਆ, ਸਟਾਫ ਨੂੰ ਬਾਅਦ ਚ ਫੜਿਆ ਤੇ ਬਾਅਦ ਚ ਸਟਾਫ ਨੂੰ ਸਾਨੂੰ ਛੱਡ ਦਿੱਤਾ ਤੇ ਹੁਣ ਆਪੇ ਆਪਣੇ ਘਰ ਵੀ ਆ ਜਾਣਗੇ ਬਸ ਛੇਤੀ।
ਜਦੋਂ ਫੜੇ ਗਏ ਸੀ, ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਉਹਦਾ ਦੋਸਤ ਹੈਗਾ ਸੀ ਉੱਥੇ, ਉਹਨੇ ਦੱਸਿਆ ਫੋਨ ਕਰਕੇ।
ਤੇ ਹੁਣ ਬਰੀ ਹੋ ਗਏ ਨੇ ਜੀ?
ਹਾਂਜੀ, ਬਿਲਕੁਲ ਬਰੀ ਹੋ ਗਏ ਜੀ।
ਤੇ ਕਦੋਂ ਤੱਕ ਵਾਪਸ ਆਉਣ ਦੀ?
ਮਹੀਨੇ ਡੇਢ ਮਹੀਨੇ ਤੱਕ ਆ ਜਾਣਗੇ ਘਰ।
ਗੱਲਬਾਤ ਹੋਈ ਤੁਹਾਡੀ ਹੁਣ?
ਹਾਂਜੀ, ਬਿਲਕੁਲ ਹੋਈ ਹੈ।
ਕਿੰਨੀ ਵਾਰੀ ਗੱਲਬਾਤ ਹੋਈ ਹੈ?
ਗੱਲਬਾਤ ਸਾਡੀ ਪੰਜ ਸੱਤ ਵਾਰੀ ਹੋ ਗਈ।
ਪਾਸਪੋਰਟ
ਦੋਵੇਂ ਜਣੇ ਇਕੱਠੇ ਗਏ ਸੀ ਜੀ ਨਾਲ?
ਨਹੀਂ, ਪਹਿਲਾਂ ਮੁੰਡਾ ਇੱਕ ਵੱਖਰਾ ਗਿਆ ਸੀ, ਇਹ 2-3 ਮਹੀਨੇ ਬਾਅਦ ਗਿਆ ਸੀ ਇਹ। ਹਾਂਜੀ।
ਪਾਸਪੋਰਟ ਕਹਿੰਦੇ ਜੀ ਕੰਪਨੀ, ਜਿਹਨਾਂ ਕੰਪਨੀ ਕੋਲ ਨੇ?
ਨਹੀਂ, ਕੰਪਨੀ ਕੋਲ ਨਹੀਂ, ਮਤਲਬ ਕੰਪਨੀ ਲਾ ਲਓ ਜਿਸ ਤਰ੍ਹਾਂ ਮਤਲਬ ਪਾਸਪੋਰਟ ਪੁਲਿਸ ਨੇ ਰੱਖੇ ਜਾਂ ਉਹਨਾਂ ਵਕੀਲ ਉਹਨੇ ਰੱਖੇ ਆ, ਬਾਕੀ ਉਹਦੇ ਪਾਸਪੋਰਟ ਮਿਲ ਜਾਣਗੇ, ਕੋਈ ਗੱਲ ਨਹੀਂ।
ਉਹ ਵੀ ਮਤਲਬ ਤੁਹਾਨੂੰ ਉਹਨਾਂ ਨੂੰ ਇੰਸ਼ੋਰੈਂਸ ਦਵਾਤੀ ਹੈ ਵੀ?
ਹਾਂਜੀ, ਹਾਂ, ਬਿਲਕੁਲ, ਬਿਲਕੁਲ।
ਤੇ ਹੁਣ ਕਿੱਥੇ ਰਹਿ ਰਹੇ ਨੇ, ਰਹਿ ਕਿੱਥੇ ਰਹੇ ਨੇ ਬੱਚੇ?
ਰਹਿ ਆਪਣੇ ਉਧਰ ਲਾਗੇ ਕਮਰਾ ਹੈਗਾ, ਉੱਥੇ ਰਹਿ ਰਹੇ ਆ।
ਧਾਲੀਵਾਲ ਸਾਹਿਬ ਅੱਜ ਆਏ ਆ ਤੇ ਕੀ ਕਹਿਣਾ ਚਾਹੋਗੇ?
ਮਹਾਰਾਜ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਸਾਨੂੰ ਹੌਸਲਾ ਅਫਜ਼ਾਈ ਦੇਣ ਆਏ ਵੀ ਤੁਸੀਂ ਚਿੰਤਾ ਨਾ ਕਰੋ ਕਿਸੇ ਗੱਲ ਦੀ ਵੀ, ਅਸੀਂ ਤੁਹਾਡੇ ਨਾਲ ਹੈਗੇ।
ਤੁਹਾਨੂੰ ਲੱਗਦਾ ਵੀ ਸਰਕਾਰ ਜੇ ਆਪਣਾ ਦਖਲ ਨਾ ਦਿੰਦੀ ਤੇ ਇੰਨਾ ਕੰਮ ਹੋ ਸਕਦਾ ਸੀ?
ਦੇਖੋ ਜੀ, ਸਰਕਾਰ ਨੇ ਤੇ ਸਾਡੇ ਵਾਸਤੇ ਬਹੁਤ ਕੁਝ ਕੀਤਾ ਜੀ। ਹੁਣ ਅਸੀਂ ਤੇ ਇਹੋ ਕਹਾਂਗੇ ਵੀ ਸਾਡੇ ਵਾਸਤੇ ਸਰਕਾਰ ਸਹੀ ਹੈ। ਬਾਕੀ ਧਾਰੀਵਾਲ ਸਾਹਿਬ ਦਾ ਬਹੁਤ ਧੰਨਵਾਦ ਇਹਨਾਂ ਦਾ।
ਠੀਕ ਹੈ।
ਲੈਣਗੇ ਹੁਣ।
ਪਰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਦੇ?
ਅਸੀਂ ਤੇ ਮਹਾਰਾਜ ਇਹੋ ਕਹਿੰਦੇ, ਇੱਥੇ ਥੋੜ੍ਹੀ ਖਾ ਲਓ, ਉਹ ਚੰਗੀ ਜੋ। ਬਹੁਤੀ ਖਾਂਦੇ ਆ ਤੇ ਥੋੜ੍ਹੀ ਤੋਂ ਵੀ ਜਾਓਗੇ।
ਤੁਹਾਡੀ ਗੱਲਾਂ ਤੋਂ ਇੰਜ ਲੱਗਦਾ ਕਿ ਉਹਨਾਂ ਨੇ ਜਿੱਦ ਕਰਕੇ ਉਹ ਗਏ ਨੇ, ਤੁਹਾਡੀ ਮਨਸ਼ਾ
ਇਹ ਮਹਾਰਾਜ ਤੁਸੀਂ ਸਿਆਣੇ ਹੈਗੇ ਜੋ, ਤਾਂ ਬੱਚੇ ਅੱਜ ਕੱਲ੍ਹ ਜਿੱਦ ਹੀ ਕਰਦੇ ਹੀ ਕਰਦੇ ਆ ਵੀ ਅਸੀਂ ਜਾਣਾ ਜਾਣਾ, ਮਾਂ ਪਿਓ ਦੇ ਗਲ 'ਚ ਅੰਗੂਠ ਦੇ ਕੇ ਭੇਜਦੇ ਵੀ ਹੁਣ ਭੇਜੋ ਬਾਹਰ, ਕਿਉਂਕਿ ਇੱਕ ਲਹਿਰ ਹੀ ਚੱਲਣ ਦੀ ਹੈ ਨਾ, ਹਰ ਬੱਚਾ ਕਹਿੰਦਾ ਮੈਂ ਬਾਹਰ ਜਾਣਾ, ਬਾਹਰ ਜਾਣਾ। ਬਾਕੀ ਇੱਥੇ ਹੀ ਕਰੋ, ਉਹ ਠੀਕ ਹੈ ਸਭ ਕੁਛ।
ਬਾਹਰ ਹੈਗੀ ਲਾਈਫ ਕੀ, ਤੁਹਾਨੂੰ ਕੀ ਲੱਗਦਾ?
ਦੇਖੋ ਜੀ, ਲਾਈਫ ਤੇ ਜਿਨ੍ਹਾਂ ਦੀ ਹੈਗੀ ਉਹਨਾਂ ਦੀ ਹੈਗੀ ਆ, ਬਾਕੀ ਆਪਣਾ ਘਰ ਤੇ ਆਪਣਾ ਹੀ ਆ ਨਾ।
ਸਕਿੱਲ 'ਚ ਗਏ ਸੀਗੇ ਜਾਂ ਮਤਲਬ ਉਸ ਤਰ੍ਹਾਂ ਦਿਹਾੜੀ ਤੇ ਗਏ ਸੀਗੇ?
ਮਤਲਬ ਆਪਣਾ ਉਹ ਹਾਂ, ਸਿੱਖ ਨਹੀਂ, ਸਿੱਖਿਆ ਕੁਛ ਨਹੀਂ ਉਹਨਾਂ ਨੇ, ਬਾਹਰ 'ਚ ਕੰਮ ਕਰਦੇ ਬਸ।
ਯਾਰ ਦੇਖੋ, ਪੂਰਾ ਪੰਜਾਬ ਦੇ ਵਿੱਚ ਸਾਡੀ ਪਾਰਟੀ ਹਮੇਸ਼ਾ ਹੀ ਕਹਿੰਦੀ ਆ ਕਿ ਜਿਹੜਾ ਵੀ ਬੰਦਾ ਪੰਜਾਬ ਪੱਖੀ ਆ, ਜਿਹੜਾ ਬੰਦਾ ਪੰਜਾਬ ਦਾ ਭਲਾ ਸੋਚਦਾ, ਚਾਹੇ ਉਹ ਕਾਂਗਰਸ 'ਚ ਆ, ਅਕਾਲੀ ਦਲ 'ਚ ਆ, ਬੀਜੇਪੀ 'ਚ ਆ, ਕਿਤੇ ਵੀ ਆ, ਉਹ ਸਾਡੀ ਪਾਰਟੀ ਜਾ ਸਕਦਾ, ਕੋਈ ਗੱਲ ਹੀ ਨਹੀਂ। ਕੋਈ ਪਾਰਟੀਆਂ ਸਾਰੀਆਂ ਥੋੜ੍ਹੀਆਂ ਮਾੜੀਆਂ ਹੁੰਦੀਆਂ, ਉਹਨਾਂ ਦੇ ਚੰਗੇ ਬੰਦੇ ਵੀ ਹੁੰਦੇ ਆ। ਤੇ ਇੱਥੇ ਵੀ ਵਾਸਤਾ ਮਤਲਬ ਪਾਵਾਂਗੇ ਕਿ ਜਿਹੜਾ ਬੰਦਾ ਅੰਮ੍ਰਿਤਸਰ ਦੀ ਭਲਾਈ ਚਾਹੁੰਦਾ ਉਹ ਆਵੇ, ਸਾਡਾ ਸਹਿਯੋਗ ਕਰੇ, ਅਸੀਂ ਹਰ ਇੱਕ ਦਾ ਸਹਿਯੋਗ।
ਕਹਿੰਦੇ ਲੇਡੀਜ਼ ਮੇਅਰ ਇੱਥੇ ਵੀ ਬਣ ਰਿਹਾ।
ਨਹੀਂ ਨਹੀਂ, ਇਹ ਤੇ ਕੀ ਬਣ ਰਿਹਾ, ਲੇਡੀ ਬਣਦਾ ਕਿ ਬੰਦਾ ਬਣਦਾ, ਤੁਹਾਨੂੰ 2-3 ਦਿਨ ਚ ਪਤਾ ਲੱਗ ਜਾਊਗਾ, ਪਰ ਮੇਅਰ ਆਮ ਆਦਮੀ ਪਾਰਟੀ ਦਾ ਬਣੂ, ਇਹ ਮੈਂ ਤੁਹਾਨੂੰ ਕਹਿ
ਅੱਛਾ, ਕਾਂਗਰਸ ਦੇ ਕਿੰਨੇ ਕੌਂਸਲਰ ਤੁਹਾਡੇ ਸੰਪਰਕ 'ਚ?
ਮੈਂ ਕਿਹਾ
ਕੱਢ ਦਿਓ
ਨਹੀਂ, ਥੋੜਾ ਜਿਹਾ
ਉਹ
ਬਿੱਲੀ ਥੈਲੇ
ਮੁਸ਼ਕਲ ਆ ਰਹੀ ਹੈ ਜੀ ਤੁਹਾਡੇ
ਕਿਉਂ ਉਹਨਾਂ ਨੂੰ ਤੁਸੀਂ
ਚੋਂ ਬਾਹਰ ਕੱਢ ਦਿਓ,
ਆ।
ਉਹ ਕਿਉਂ ਏਦਾਂ ਕਰਦੇ ਤੁਸੀਂ?
ਨਹੀਂ, ਇੱਕ ਮਿੰਟ। ਨਹੀਂ, ਕੀ ਕੀ
ਬਿੱਲੀ ਥੈਲੇ ਚੋਂ ਬਾਹਰ ਕੱਢ ਦਿਓ।
ਉਹ ਦੇਖੋ ਮੇਰਾ
ਇੱਕ ਮਿੰਟ, ਇੱਕ ਮਿੰਟ, ਨਹੀਂ ਇਹ ਯਾਰ ਇੱਕ ਮਿੰਟ,
ਮੇਨ ਦਾਰੋਮਦਾਰ ਭਾਜਪਾ ਤੇ ਵੀ ਹੈਗਾ।
ਦੇਖੋ ਦੇਖੋ, 38 ਦੇ ਹੋ ਗਏ ਸਾਡੇ।
ਕਿੰਨੇ ਕੁ ਸੰਪਰਕ 'ਚ ਹੈਗੇ ਤੁਹਾਡੇ? ਹਾਂਜੀ।
ਕੁਛ ਆਪਣੇ ਕੋਲ ਇਦਾਂ ਦੇ ਜਿਹੜੇ ਬਾਹਰੋਂ ਸਪੋਰਟ ਕਰਨ ਵਾਲੇ ਵੀ ਅਸੀਂ ਬਾਹਰੋਂ ਸਪੋਰਟ ਕਰ ਦਾਂਗੇ। ਅਸੀਂ ਇਦਾਂ ਦੀ ਉਹ ਛੋਟੇ ਲੈਵਲ ਦੀ ਰਾਜਨੀਤੀ ਨਹੀਂ ਕਰਦੇ ਕਿ ਇਹਨੂੰ ਲਿਆਓ, ਇਹਨੂੰ ਲਿਆਓ। ਅਸੀਂ ਕਿਹਾ ਠੀਕ ਹੈ, ਓਕੇ ਆ, ਸਮਝੇ ਕਿ ਨਹੀਂ ਗੱਲ?
ਮੰਤਰੀ ਸਾਹਿਬ, ਤੁਹਾਨੂੰ ਕਿੰਨੀ ਕੁ ਮੁਸ਼ਕਲ ਆ ਰਹੀ, ਕਿਉਂਕਿ ਤੁਸੀਂ ਲਗਾਤਾਰ ਮਨਾਉਣ ਦੇ ਲਈ ਉਹਨਾਂ ਦੇ ਘਰਾਂ ਦੇ ਵਿੱਚ ਜਾ ਰਹੇ ਹੋ ਜੀ?
ਦੇਖੋ, ਮੁਸ਼ਕਲ ਇਹ ਹੈ ਕਿ ਗੁਰੂ ਰਾਮਦਾਸ ਦੀ ਨਗਰੀ ਹੈ। ਗੁਰੂ ਰਾਮਦਾਸ ਦੀ ਇਸ ਨਗਰੀ ਵਾਸਤੇ ਜਿੰਨੀ ਵੀ ਵੱਡੀ ਮੁਸ਼ਕਲ ਦੇ ਵਿੱਚੋਂ ਲੰਘਣਾ ਪਏ, ਆਪਾਂ ਲੰਘਣ ਨੂੰ ਤਿਆਰ ਹਾਂ, ਪਰ ਮੇਅਰ ਵਧੀਆ ਦਿਆਂਗੇ ਸ਼ਹਿਰ ਦਾ, ਤੁਸੀਂ ਘਬਰਾਓ ਨਾ।
ਅੱਛਾ, ਨਹੀਂ, ਸੰਪਰਕ ਕਿੰਨੇ ਕੁ ਲੋਕ ਤੁਹਾਡੇ ਨਾਲ ਦੂਜੀ ਪਾਰਟੀ ਦੇ ਕਿੰਨੇ ਕੁ ਸੰਪਰਕ ਕਰ ਚੁੱਕੇ?
ਤੂੰ ਦੱਸ ਪਹਿਲਾਂ ਪਹਿਲਾਂ ਮੈਨੂੰ ਦੱਸ, ਮੈਂ ਲੋਕ ਸਭਾ ਦੀ ਇਲੈਕਸ਼ਨ ਲੜੀ ਹੈ, ਮੈਂ ਮੌਜੂਦਾ ਮੰਤਰੀ ਹਾਂ, ਐਮਐਲਏ ਹਾਂ, ਸਾਰਾ ਅੰਮ੍ਰਿਤਸਰ ਹੀ ਆਪਣੇ ਸੰਪਰਕ 'ਚ ਹੈ, ਸਾਰਾ ਅੰਮ੍ਰਿਤਸਰ ਹੀ ਆਪਣੇ ਦੋਸਤ ਮਿੱਤਰ ਨੇ ਯਾਰ, ਕਾਂਗਰਸੀ, ਅਕਾਲੀ, ਬੀਜੇਪੀ, ਸਿਆਸਤ ਆਪੋ ਆਪਣੀ ਆ, ਪਰ ਆਪਾਂ ਮਿੱਤਰ ਵੀ ਆ ਸਮਾਜਿਕ ਤੌਰ ਤੇ।
ਨਹੀਂ, ਜਿਹੜੇ ਕਾਉਂਸਲਰ ਨਹੀਂ, ਪਰ
ਲੇਟ ਕਿਉਂ ਹੋ ਰਿਹਾ ਜੀ?
ਦੇਰੀ
ਉਹ ਤੁਹਾਨੂੰ
ਤੁਹਾਡੇ ਇੰਨੇ
ਨਹੀਂ ਹੋਣੀ ਚਾਹੀਦੀ ਫਿਰ ਤੇ,
ਪਾਰਟੀ ਜੁਆਇਨ ਕਰਨ ਵਾਸਤੇ, ਜੁਆਇਨ ਕਰਨ ਵਾਸਤੇ।
ਮਿੱਤਰ ਹੋਣ ਦੇ ਬਾਵਜੂਦ ਵੀ ਗੱਲ ਨਹੀਂ ਮੰਨ ਰਹੇ ਜੀ।
ਹਾਂਜੀ,
ਫਿਰ ਦੇਰੀ ਨਹੀਂ ਹੋਣੀ ਚਾਹੀਦੀ ਮੇਅਰ ਬਣਾਉਣ 'ਚ ਫਿਰ ਤੇ।
ਤੁਹਾਡੇ ਇੰਨੇ ਮਿੱਤਰ ਹੋਣ ਦੇ ਬਾਵਜੂਦ ਵੀ ਗੱਲ ਨਹੀਂ ਮੰਨ ਰਹੇ ਜੀ।
ਨਹੀਂ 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 ਨਹੀਂ, ਸਭ ਕੋਈ ਗੱਲ ਵੀ ਮੰਨਦੇ ਆ, ਸਾਰਾ ਕੁਝ ਹੋਊਗਾ, ਤੁਸੀਂ ਘਬਰਾਓ ਨਾ।
ਨਹੀਂ, ਪਰ ਕਾਂਗਰਸ ਨੇ,
ਧਾਰੀਵਾਲ ਸਾਹਿਬ, ਬਲਾਸਟ ਬੜੇ ਹੋ ਰਹੇ ਆ, ਬਲਾਸਟ ਬੜੇ ਹੋ ਰਹੇ ਅੰਮ੍ਰਿਤਸਰ।
ਹਾਂ, ਨਹੀਂ ਨਹੀਂ, ਬਲਾਸਟ ਜਿਹੜੇ ਹੋਦੇ ਆ, ਇਹ ਕੁਝ ਤਾਕਤਾਂ ਪਹਿਲਾਂ ਵੀ ਅਸੀਂ ਕਹੀਆਂ। ਮੈਂ ਉਦੋਂ ਵੀ ਤੁਹਾਨੂੰ ਕਿਹਾ ਸੀ ਕਿ ਕੁਝ ਸ਼ੈਤਾਨ ਲੋਕ ਬਾਹਰ ਬੈਠੇ ਆ ਜਿਹੜੇ ਇੱਥੋਂ ਦੀ ਕਾਨੂੰਨ ਵਿਵਸਥਾ ਨੂੰ ਖਰਾਬ ਕਰਨਾ ਚਾਹੁੰਦੇ, ਪਰ ਸਾਡੀ ਪੁਲਿਸ ਜਿਹੜੀ ਇੰਨੀ ਕਾਬਲ ਆ, ਪਹਿਲਾਂ ਵੀ ਜਿਹੜੇ 8-10 ਬਲਾਸਟ ਹੋਏ ਸਾਰੇ ਦੋਸ਼ੀ ਫੜ ਲਏ। ਹੁਣ ਕੱਲ੍ਹ ਪਰਸੋਂ ਜੈਂਤੀਪੁਰ ਹੋਇਆ, ਉਹ ਵੀ ਇੱਕ ਅੱਧੇ ਦਿਨ ਚ ਦੋਸ਼ੀ ਫੜੇ ਜਾਣ।
ਅੱਛਾ, ਇੱਕ ਚੀਜ਼ ਦੱਸੋ, ਮੇਅਰ ਦੇ ਮਾਮਲੇ 'ਚ ਕਾਂਗਰਸ ਨੇ ਦਾਅਵਾ ਕੀਤਾ ਕਿ ਅਸੀਂ 50 ਲੈ ਕੇ ਮੇਅਰ ਬਣਾਵਾਂਗੇ ਆਪਣਾ, ਸਾਡੇ ਸੰਪਰਕ 'ਚ
ਇਹ
ਅੱਛਾ, ਦਾਅਵਾ ਕਿਤੇ ਮੇਰੇ ਕੋਲ 40 ਆ, ਕੋਈ ਕਹਿੰਦਾ ਮੇਰੇ ਕੋਲ 50 ਆ, ਸਮਝਦੇ ਕਿ ਨਹੀਂ ਗੱਲ?
ਉਹਨਾਂ ਨੇ।
ਜਿੱਦਾਂ ਉੱਤੇ ਚੀਫ ਮਿਨਿਸਟਰ ਬਣਨ ਲਈ ਬਾਜਵਾ, ਰਾਜਾ ਵੜਿੰਗ, ਚੰਨੀ ਸਾਹਿਬ ਹੋਣੀ ਸਾਰੇ ਮੁੱਖ ਮੰਤਰੀ ਆ, ਇੱਦਾਂ ਅੰਮ੍ਰਿਤਸਰ 'ਚ ਵੀ ਕਾਂਗਰਸ ਦੇ ਕਈ ਮੇਅਰ ਬਣਨ ਵਾਲੇ, ਜਿੰਨੇ ਹਲਕੇ ਓਨੇ ਲੀਡਰ ਤੇ ਓਨੇ ਮੇਅਰ ਆ, ਸਮਝਦੇ ਕਿ ਨਹੀਂ ਗੱਲ? ਇਹ ਕਰਕੇ ਤੁਸੀਂ ਘਬਰਾਓ ਨਾ। ਮੈਂ ਤੁਹਾਨੂੰ ਦੋ ਟੁੱਕ ਗੱਲ ਕਹਿਤੀ ਕਿ ਮੇਅਰ ਆਮ ਆਦਮੀ ਪਾਰਟੀ ਦਾ ਬਣੂ।
ਹੁਣ ਦਿੱਲੀ 'ਚ ਕੀ ਸਥਿਤੀ ਹੈ?
ਸਰ, ਜਿੰਨੇ ਜਿਹੜੇ
ਦਿੱਲੀ ਜਿੱਤਾਂਗੇ,
ਦਿੱਲੀ ਵੀ ਗੇੜਾ ਮਾਰ ਕੇ ਆਏ ਹੋ।
ਦਿੱਲੀ 'ਚ ਤੁਸੀਂ ਹੋ ਕੇ ਆਏ ਹੋ?
ਜੱਦੀ ਹੁਣੇ ਆਏ, ਅੱਜ ਆਏ, ਮਨੇਰੇ ਆਏ ਆ, ਦਿੱਲੀ ਜਿੱਤ ਜਾਂਗੇ, ਸਾਡਾ ਸਾਰਾ ਕੁਝ ਬੰਦ ਕਰ ਦੇਣਾ,
ਹਾਂ,
ਬੀਜੇਪੀ 25-2500 ਰੁਪਇਆ ਵੰਡਣ ਦੀ ਗੱਲ ਕਰ ਰਹੀ।
ਸਮਝਦੇ ਕਿ? ਉਹ ਨਹੀਂ ਜੀ, 25-2500 ਜਿੱਦਾਂ ਇਹਨਾਂ ਨੇ 15-15 ਲੱਖ ਰੁਪਇਆ ਵੰਡਿਆ ਸੀ ਉਦੋਂ, ਉਦੋਂ ਮੁੜ ਕੇ ਕਹਿੰਦੇ ਇਹ ਜੁਮਲਾ ਜੀ ਸਾਰਾ, ਇਹ 15-15 ਲੱਖ ਰੁਪਈਆ ਵੀ ਕਹਿੰਦੇ ਦਿਆਂਗੇ।
ਧਾਰੀਵਾਲ ਸਾਹਿਬ, 1100 ਤੁਸੀਂ ਵੀ ਕਿਹਾ ਸੀਗਾ।
ਉਹ ਮਿਲਦੇ ਆ
ਕਦੋਂ?
ਕਦੋਂ?
ਐਤਕਾਂ ਹੀ।
3 ਸਾਲ ਹੋਣ ਲੱਗੇ ਆ।
ਮੈਂ ਕਿਹਾ ਸਰ ਤੈਨੂੰ ਐਸੇ ਸਾਲ 'ਚ ਦੇ ਕੇ ਦਿਆਂਗੇ, ਘਬਰਾਉਂਦੇ
ਇੱਧਰ
ਅੱਛਾ, ਅੰਮ੍ਰਿਤਪਾਲ
ਕਿ
ਇੱਧਰ ਜਰਾ।
ਨਵੀਂ ਪਾਰਟੀ,
ਪੋਲੀਟੀਕਲ ਫੋਰਮ ਬਣਦਾ ਤੇ ਉਹ 'ਚ ਕੀ ਮਾੜਾ?
ਸੁਖਬੀਰ ਬਾਦਲ ਵੀ ਫੋਰਮ ਚ ਆ ਗਏ,
ਉਹ ਸੁਖਬੀਰ ਬਾਦਲ ਹੋਣੀ ਤੇ ਕਹਿੰਦਾ।
ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਇੱਥੇ ਰੈਸਟ ਕਰ ਰਹੇ ਸੀ, ਹੁਣ ਅਸੀਂ ਐਕਸ਼ਨ 'ਚ ਆ ਗਏ ਹਾਂ।
ਰੈਸਟ ਕਰ ਰਹੇ।
ਅੱਛਾ, ਉਹ ਤਾਂ ਪਿਛਲੇ 100 ਸਾਲ ਤੋਂ ਐਕਸ਼ਨ 'ਚ ਨੇ।
ਹਾਂਜੀ,
ਉਹ ਕਹਿੰਦਾ ਪਿਓ ਦੇ ਪੁੱਤੋ ਐਕਸ਼ਨ 'ਚ ਆਏ ਤੇ ਅਕਾਲੀ ਦਲ ਖਤਮ ਕਰਤਾ ਜੇ, ਹੁਣ ਕਿਹੜੇ ਐਕਸ਼ਨ 'ਚ ਆਉਣਾ ਇਹ ਦੱਸੋ ਮੈਨੂੰ ਪਹਿਲਾਂ।
ਉਹ ਕਹਿੰਦੇ ਅਸੀਂ ਆਰਾਮ ਕਰ ਰਹੇ ਸੀ, ਹੁਣ ਅਸੀਂ ਆ ਗਏ, ਹੁਣ ਪੰਜਾਬ
ਉਹ ਥੋੜਾ ਆਰਾਮ ਕਰਦੇ, ਪੰਜਾਬ ਦੇ ਲੋਕਾਂ ਨੇ ਆਰਾਮ ਕਰਾਤਾ ਉਹਨਾਂ ਨੂੰ। ਉਹ ਕਦੋਂ ਕਰਦੇ? ਪੰਜਾਬ ਦੇ ਲੋਕਾਂ ਨੇ ਸਰ ਘਰੀ ਪਾਇਆ ਉਹਨਾਂ ਨੂੰ। ਉਹ ਆਰਾਮ ਥੋੜਾ ਕਰਨ ਵਾਲੇ ਆ। ਉਹ ਤੇ ਕੁਰਸੀ ਵੇਖ ਕੇ ਉਹਨਾਂ ਨੂੰ ਐ ਮਤਲਬ ਅੱਖਾਂ ਖੁੱਲਦੀਆਂ ਉਹਨਾਂ ਦੀਆਂ। ਪਰ ਉਹ ਉਹਨਾਂ ਕਈ ਵਾਰਾਂ ਲਿਖੇ ਡੈਰੀਆਂ, ਖੰਨਾ ਸਾਹਿਬ ਤੱਕ ਦੇ।
ਕਹਿੰਦੇ ਲਾਲ ਡੈਰੀ 'ਚ ਹਾਲੇ ਵੀ ਨਾਮ ਲਿਖੇ ਆ।
ਸੋ ਤੁਸੀਂ ਦੇਖਿਆ ਜੀ ਕਿ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਕਿਸ ਤਰ੍ਹਾਂ ਕਿ ਸਰਕਾਰ ਵੱਲੋਂ ਜਿਹੜੀ ਹੈ ਮਦਦ ਕੀਤੀ ਗਈ ਹੈ ਤੇ ਆਖਰਕਾਰ ਉਹ ਦੋ ਨੌਜਵਾਨਾਂ ਨੂੰ ਜਿਹੜਾ ਹੈ ਉਹ ਰਿਹਾ ਕਰਵਾ ਲਿਆ ਗਿਆ ਹੈ ਉੱਥੋਂ ਦੀ ਪੁਲਿਸ ਵੱਲੋਂ। ਇੱਥੇ ਵੱਡੀ ਗੱਲ ਇਹ ਵੀ ਹੈ ਕਿ ਉਸ ਦੇ ਪਿਤਾ ਜੋ ਮਨਜੀਤ ਸਿੰਘ, ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਅੱਜ ਤੋਂ ਬਾਅਦ ਉਹ ਕਿਤੇ ਬਾਹਰ ਜਾਣ ਦਾ ਸੁਪਨਾ ਨਹੀਂ ਵੇਖੇ। ਤੁਹਾਨੂੰ ਦੱਸ ਦਈਏ ਕਿ ਕੰਟਰੀ ਜਿਹੜੀ ਹੈ ਲਾਓਸ ਕੰਪਨੀ, ਜਿਹਨੂੰ ਕਿ 1000 ਹਾਥੀਆਂ ਦੀ ਲੈਂਡ ਆਫ 1000 ਐਲੀਫੈਂਟਸ ਜਿਹੜਾ ਹੈ ਉਹ ਕਿਹਾ ਜਾਂਦਾ ਹੈ। ਸੋ ਉੱਥੇ ਲਾਓਸ ਜਿਹੜਾ ਏਸ਼ੀਆ ਦੇ ਵਿੱਚ ਆਉਂਦਾ ਹੈ, ਇਹਦੀ ਜਿਹੜੀ ਹੱਦ ਹੈ ਉਹ ਇੱਕ ਪਾਸੇ ਚਾਈਨਾ, ਕੰਬੋਡੀਆ ਅਤੇ ਜਿਹੜੀ ਹੈ ਥਾਈਲੈਂਡ ਦੇ ਨਾਲ ਲੱਗਦੀ ਹੈ। ਇੱਕ ਦੇਸ਼ ਹੈ, ਰਿਪਬਲਿਕ ਦੇਸ਼ ਹੈ, ਜਿੱਥੇ ਕਿ ਬਾਰ ਵਿੱਚ ਇਹ ਦੋ ਲੜਕੇ ਜਿਹੜੇ ਨੇ ਉਹ ਕੰਮ ਕਰਦੇ ਸੀਗੇ ਅਤੇ ਉੱਥੇ ਕੁਝ ਅਜਿਹੀ ਘਟਨਾ ਵਾਪਰੀ ਜਿਸ ਤੋਂ ਬਾਅਦ ਇਹਨਾਂ ਨੂੰ ਉਸ ਦੋਸ਼ ਦੇ ਵਿੱਚ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਉਸ ਤੋਂ ਬਾਅਦ ਭਾਰਤ ਸਰਕਾਰ ਔਰ ਪੰਜਾਬ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ। ਉੱਥੋਂ ਦੀ ਸਰਕਾਰ ਨਾਲ ਰਾਬਤਾ ਕਾਇਮ ਕੀਤਾ ਗਿਆ, ਅੰਬੈਸੀ ਨਾਲ ਰਾਬਤਾ ਕਾਇਮ ਕੀਤਾ ਗਿਆ ਭਾਰਤ ਸਰਕਾਰ ਦੇ ਰਾਹੀਂ ਔਰ ਉਹਨਾਂ ਲੜਕਿਆਂ ਨੂੰ ਜਿਹੜਾ ਹੈ ਉਹ ਫਿਲਹਾਲ ਬਰੀ ਕਰਵਾ ਲਿੱਤਾ ਗਿਆ। ਫਿਲਹਾਲ ਲੜਕੇ ਜਿਹੜੇ ਨੇ ਉਹ ਵਾਪਸ ਤਾਂ ਨਹੀਂ ਆਏ, ਉਸੇ ਦੇਸ਼ ਵਿੱਚ ਹਨ, ਪਰ ਉਹਨਾਂ ਦੇ ਉੱਤੇ ਕੇਸ ਜੋ ਹੈ ਕੁਲਦੀਪ ਸਿੰਘ ਧਾਲੀਵਾਲ ਜੋ ਕਿ ਕੈਬਨਿਟ ਮੰਤਰੀ ਹਨ, ਉਹਨਾਂ ਦੇ ਮੁਤਾਬਕ ਕੇਸ ਜਿਹੜਾ ਹੈ ਉਹਨਾਂ ਤੋਂ ਬਰੀ ਕਰ ਦਿੱਤਾ ਗਿਆ ਹੈ। ਸੋ ਇੱਕ ਵੱਡੀ ਸਿੱਖ ਵੀ ਹੈ ਔਰ ਉਸਦੇ ਪਿਤਾ ਜੋ ਲੜਕੇ ਦੇ ਨੇ, ਉਹਨਾਂ ਦਾ ਵੀ ਇਹ ਕਹਿਣਾ ਕਿ ਹੁਣ ਇਸ ਤੋਂ ਬਾਅਦ ਉਹਨੂੰ ਬਾਹਰ ਜਾਣ ਦੇ ਬਾਰੇ ਉਹ ਸੋਚਣਗੇ ਵੀ ਨਹੀਂ। ਪਹਿਲਾਂ ਵੀ ਉਹ ਨਹੀਂ ਚਾਹੁੰਦੇ ਸਨ ਕਿ ਉਹਨਾਂ ਦੇ ਲੜਕੇ ਬਾਹਰ ਜਾਣ, ਲੇਕਿਨ ਨੌਜਵਾਨ ਬਾਹਰ ਜਾਣ ਦੀ ਜ਼ਿੱਦ ਦੇ ਵਿੱਚ ਅੱਜ ਆਪਣਾ ਭਵਿੱਖ ਖਰਾਬ ਕਰਨ ਦੇ ਕਗਾਰ ਤੇ ਸਨ, ਜਿਨ੍ਹਾਂ ਕਿ ਬਹੁਤ ਹੀ ਮੁਸ਼ਕਲ ਦੇ ਨਾਲ ਬਚਾਅ ਕੀਤਾ ਗਿਆ। ਔਰ ਉਹਨਾਂ ਨੇ ਇਹ ਸੰਦੇਸ਼ ਵੀ ਦਿੱਤਾ ਹੈ ਕਿ ਇੱਥੇ ਆਪਣੇ ਮਾਪੇ ਦੇ ਕੋਲ ਜੇਕਰ ਰਹਿ ਕੇ ਕੰਮ ਕੀਤਾ ਜਾਵੇ ਔਰ ਆਪਣੇ ਸ਼ਹਿਰ ਦੇ ਵਿੱਚ, ਦੇਸ਼ ਦੇ ਵਿੱਚ ਕੰਮ ਕੀਤਾ ਜਾਵੇ, ਤਾਂ ਉਸ ਦੇ ਨਾਲ ਜਿੱਥੇ ਇੱਕ ਪਰਿਵਾਰ ਦੇ ਨਾਲ ਵੀ ਇਨਸਾਨ ਰਹਿੰਦਾ ਹੈ ਤੇ ਦੂਸਰਾ ਅਜਿਹੇ ਘਟਨਾਵਾਂ ਤੋਂ ਵੀ ਉਸ ਦਾ ਬਚਾਅ ਰਹਿੰਦਾ ਹੈ। ਕੈਮਰਾਮੈਨ ਰਿਸ਼ਾਲ ਸਿੰਘ ਦੇ ਨਾਲ ਅੰਮ੍ਰਿਤਸਰ ਤੋਂ ਕੁਲਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।